ਤੇ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਪਹਿਲੀ ਫੇਰੀ ਸੀ, ਵੜਿੰਗ ਆ ਗਿਆ। ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ। ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ, ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਆਪਦੀਆਂ ਸੁੱਖ ਸਹੂਲਤਾਂ ਮੇਰੇ ਭਰਾ ਨੇ ਲਈਆਂ, ਘਰ ਲਏ, ਸਿਕਿਉਰਿਟੀਆਂ ਲਈਆਂ। ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਸ ਕਰਕੇ ਅੱਜ ਪਾਰਟੀ ਛੱਡੀ ਹੈ, ਮੈਨੂੰ ਏਮਜ਼ ਲਿਆ ਕੇ ਦਿੱਤਾ, ਪੀਜੀਆਈ ਲਿਆ ਕੇ ਦਿੱਤੀ ਹੈ, ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ। ਸੋ ਮਾਨ ਸਾਹਿਬ, ਜਿਹੜਾ ਤੁਹਾਡਾ ਸੁਪਨਾ ਹੈ 0-13 ਦਾ, 13-0 ਦਾ, ਉਹ ਜ਼ਰੂਰ ਪੂਰਾ ਕਰਾਂਗੇ। ਇਹ ਲੋਕਾਂ ਨੇ ਮੋਹਰ ਲਾਈ, ਜਦੋਂ ਸਾਰਾ ਪੰਜਾਬ ਹਾਰ ਗਿਆ ਤੇ ਰਾਜਾ ਵੜਿੰਗ ਜਿੱਤਿਆ, ਕੋਈ ਨਾ ਕੋਈ ਤਾਂ ਰਾਜੇ ਵੜਿੰਗ 'ਚ ਖਾਸੀਅਤ ਹੋਊਗੀ ਮਿੱਤਰਾ।
ਲੋਕ ਸਭਾ ਚੋਣਾਂ ਦੇ ਚੱਲਦਿਆਂ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਜਗਰਾਉਂ ਪਹੁੰਚੇ, ਜਿੱਥੇ ਉਹਨਾਂ ਦਾ ਸੈਂਕੜੇ ਵਰਕਰਾਂ ਨੇ ਜਗਰਾਉਂ ਦੇ ਯੂਥ ਕਾਂਗਰਸੀ ਆਗੂ ਸੋਨੀ ਗਾਲਿਬ, ਸਾਬਕਾ ਵਿਧਾਇਕ ਜਗਤਾਰ ਸਿੰਘ ਹਿੱਸੋਵਾਲ ਤੇ GSO captain Sandeep Sandhu ਸਮੇਤ ਪੂਰੀ ਇਲਾਕੇ ਦੀ ਲੀਡਰਸ਼ਿਪ ਨੇ ਭਰਵਾਂ ਸਵਾਗਤ ਕੀਤਾ। ਉੱਥੇ ਹੀ ਜਗਰਾਉਂ ਦੇ ਗੁਰਦੁਆਰਾ ਨਾਨਕਸਰ ਮੱਥਾ ਟੇਕਣ ਪਹੁੰਚੇ ਤੇ ਬਾਅਦ ਵਿੱਚ ਉਹਨਾਂ ਜਗਰਾਉਂ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਉਹਨਾਂ ਬੜੇ ਦਾਅਵੇ ਨਾਲ ਕਿਹਾ ਕਿ ਕਾਂਗਰਸ ਪਾਰਟੀ ਜਿੱਥੇ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ, ਉੱਥੇ ਹੀ ਲੁਧਿਆਣਾ ਸੀਟ ਜ਼ਰੂਰ ਜਿੱਤੇਗੀ, ਕਿਉਂਕਿ ਲੁਧਿਆਣਾ ਜ਼ਿਲ੍ਹੇ ਦੇ ਲੋਕ Ravneet Bittu ਤੋਂ ਪੂਰੀ ਤਰ੍ਹਾਂ ਅੱਕ ਗਏ ਨੇ। ਉਸਨੇ ਲੁਧਿਆਣਾ ਵਾਸੀਆਂ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ। ਇਸ ਕਰਕੇ ਲੋਕ ਉਸ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਨੂੰ ਇਸ ਵੇਲੇ ਛੱਡ ਕੇ ਜਾਣ ਵਾਲੇ ਲੋਕ ਥੋੜੇ ਸਮੇਂ ਬਾਅਦ ਮੁੜ ਕਾਂਗਰਸ 'ਚ ਸ਼ਾਮਲ ਹੋਣਗੇ ਤੇ ਆਪਣੀ ਕੀਤੀ ਗਲਤੀ ਤੇ ਪਛਤਾਉਣਗੇ। ਇਸ ਮੌਕੇ ਉਹਨਾਂ ਭਾਜਪਾ ਉਮੀਦਵਾਰ Ravneet Bittu ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੁਝ ਸੁਨੇਹੇ ਸ਼ਾਇਰੀ ਰਾਹੀਂ ਦਿੱਤੇ ਕਿ ਕਿਹਾ ਕਿ ਹੁਣ ਜਲਦੀ ਹੀ ਸਮਾਂ ਤੇ ਪੰਜਾਬ ਦੇ ਲੋਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਗੇ।
ਮੈਨੂੰ ਲੱਗਦਾ ਕਿ ਲੁਧਿਆਣੇ 'ਚ ਬਣ ਗਿਆ। ਕਿਸੇ ਨੇ ਲਿਖਿਆ ਹੈ, सफर कम हो चाहे लेकिन यादगार होना चाहिए। सफर कम हो, सफर छोटा हो तो यादगार होना चाहिए। रंग चाहे सांवला हो लेकिन वफादार होना चाहिए। ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗੱਦਾਰੀ ਦੀ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ। ਇਹ ਜਿਹੜਾ ਇਹ ਚੁਣਾਵ ਹੈ, it's like IPL match 2020 ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ 'ਚ ਦਿੱਤਾ, ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ, ਦੋਵੇਂ ਮੇਰੇ ਭਰਾ। ਇਹ 2020 ਮੈਂ ਕਿਉਂ ਕਿਹਾ IPL? IPL, ਆਈ ਮਤਲਬ ਹਿੰਦੁਸਤਾਨ, ਇੰਡੀਆ। ਮੈਂ ਇੰਡੀਆ ਦੀ ਗੱਲ ਕਿਉਂ ਕਰ ਰਿਹਾ? ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ। ਇਸ ਕਰਕੇ ਮੈਂ IPL ਕਿਹਾ। ਆਈ ਦਾ ਮਤਲਬ ਇਹ, ਪੀ ਦਾ ਮਤਲਬ ਰਾਜਨੀਤੀ 'ਚ ਜਿਹੜਾ ਮੈਂ ਅੱਜ IPL ਦਾ ਨਾਰਾ ਦੇ ਚੱਲਿਆ, ਪਰਸਨ ਕਰੈਕਟਰ, ਵਿਅਕਤੀ ਦਾ ਕਰੈਕਟਰ ਕੀ ਹੈ। ਇਸ ਚੁਣਾਵ ਨੇ ਇਹ ਵੀ ਸਿੱਧ ਕਰਨਾ ਹੈ, ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਕਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ, ਜਿਹਦਾ ਐਥਿਕਸ ਨਹੀਂ, ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ, ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਦੇ, ਇਹ ਨਹੀਂ ਉਹ ਵੀ। ਐਲ, ਐਲ ਮਤਲਬ ਲੁਧਿਆਣਾ। ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ। ਰਾਜਾ ਵੜਿੰਗ ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਨਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੋਸ਼ਨ ਹੋਵੇ ਤੇ ਸਾਰੀ ਦੁਨੀਆ 'ਚ ਲੁਧਿਆਣੇ ਦੀ ਲੋਕ ਗੱਲਾਂ ਕਰਨ। ਪੁਆਇੰਟ ਨੰਬਰ 1, ਇੱਥੋਂ ਦੀ ਇੰਡਸਟਰੀ ਦੀ ਗੱਲ ਹੋਵੇ। ਅੱਜ ਇੰਡਸਟਰੀ ਜਬਲਪੁਰ ਜਾ ਰਹੀ ਹੈ, ਅੱਜ ਇੰਡਸਟਰੀ ਲਖਨਊ ਜਾ ਰਹੀ ਹੈ। ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ। ਜੰਮੂ ਜਾ ਰਹੀ ਹੈ। ਇੰਡਸਟਰੀਲਿਸਟ ਵਿਚਾਰੇ ਤੰਗ ਪਰੇਸ਼ਾਨ ਨੇ, ਇੱਕ ਵਿੰਡੋ ਸਿਸਟਮ ਨਹੀਂ ਹੈ। ਅੱਜ ਵੀ ਇੰਸਪੈਕਟਰੀ ਰਾਜ ਹੈ। ਚੀਕਾਂ ਮਾਰ ਰਹੇ ਇੰਡਸਟਰੀ ਵਾਲੇ, ਲੁਧਿਆਣੇ ਦੀ ਇੰਡਸਟਰੀ ਵਾਲੇ। ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਨ ਬਣਾ ਕੇ ਦੇਣਾ ਪਏਗਾ ਤਾਂ ਜੋ ਇੰਡਸਟਰੀ ਪੰਜਾਬ ਚੋਂ ਸ਼ਿਫਟ ਨਾ ਹੋਵੇ। ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ, ਫਿਰ ਮੈਨਚੈਸਟਰ ਨਹੀਂ ਰਹੇਗਾ ਲੁਧਿਆਣਾ। ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ। ਮਗਰਲੀ 10 ਸਾਲ ਬਿੱਟੂ ਜੀ ਰਹੇ, ਇੱਕ ਵਾਰ ਲੋਕ ਸਭਾ 'ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਕੀਤੀ। ਆਪ ਕੇਵਲ ਸੁੱਤੇ ਪਏ ਹੈ, ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਏ। ਲੋਕ NOC ਪਿੱਛੇ ਬੜੇ ਦੁਖੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ। ਦੂਸਰਾ ਪੋਲਿਊਸ਼ਨ। ਮੈਂ ਲੁਧਿਆਣੇ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਡੀ ਵੱਧਦੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਵਾਸਤੇ, ਬੁੱਢਾ ਨਾਲਾ, ਹੋਰ ਤਮਾਮ ਸਾਰੀਆਂ ਚੀਜ਼ਾਂ, ਉਹਦੇ ਤੇ ਵੀ ਸਾਨੂੰ ਕੰਮ ਕਰਨਾ ਪਏਗਾ। ਮੈਂ ਅੱਜ ਵਿਸਤਾਰਪੂਰਵਕ ਨਹੀਂ ਤੁਹਾਨੂੰ ਦੱਸ ਸਕਦਾ।
ਇਹਦੇ ਨਾਲ ਨਾਲ ਕਾਮੇ, ਕਰਮਚਾਰੀ, ਲੇਬਰ ਕਲਾਸ ਲੋਕ, ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਹੈ, ਚਾਹੇ ਪੰਜਾਬੀ ਹੈ, ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਵਾਸਤੇ ਆਪਦਾ ਵੱਡਾ ਯੋਗਦਾਨ ਪਾਇਆ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਣੀ ਸੀ। ਇੰਸਟੀਟਿਊਸ਼ਨ ਹੋਣੇ ਚਾਹੀਦੇ ਹੈ। ਚੰਗਾ ਹੁੰਦਾ ਕਿ ਇੰਨੀ ਯਾਰੀ ਸੀ ਅਮਿਤ ਸ਼ਾਹ ਜੀ ਨਾਲ, 10 ਸਾਲ ਆਪਦੀਆਂ ਸੁੱਖ ਸਹੂਲਤਾਂ ਮੇਰੇ ਭਰਾ ਨੇ ਲਈਆਂ, ਘਰ ਲਏ, ਸਿਕਿਉਰਿਟੀਆਂ ਲਈਆਂ। ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਸ ਕਰਕੇ ਅੱਜ ਪਾਰਟੀ ਛੱਡੀ ਹੈ, ਮੈਨੂੰ ਏਮਜ਼ ਲਿਆ ਕੇ ਦਿੱਤਾ, ਪੀਜੀਆਈ ਲਿਆ ਕੇ ਦਿੱਤੀ ਹੈ, ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ। ਮੈਂ ਨਹੀਂ ਸੁਣਿਆ ਕਦੇ। ਪੱਪੂ ਜੀ ਮੇਰੇ ਭਰਾ ਹੈ, ਤੁਹਾਡੇ 9 ਐਮਐਲਏ ਹੈ, 9 ਐਮਐਲਏ, 9 ਐਮਐਲਏ ਦੀ, 8 ਐਮਐਲਏ ਸੌਰੀ, ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ 8 ਐਮਐਲਏ ਦੀ ਕਾਰਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸ ਦਿਓ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦਾ। ਸੋ ਮਾਨ ਸਾਹਿਬ, ਜਿਹੜਾ ਤੁਹਾਡਾ ਸੁਪਨਾ ਹੈ 0-13 ਦਾ, 13-0 ਦਾ, ਉਹ ਜ਼ਰੂਰ ਪੂਰਾ ਕਰਾਂਗੇ। ਐਦਾਂ ਕੰਮ ਨਹੀਂ ਚੱਲਣਾ। ਸੋ ਇਹ ਤਮਾਮ ਸਾਰੀਆਂ ਚੀਜ਼ਾਂ, I have a vision. ਉਹ ਅਸੀਂ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੁਧਿਆਣਾ ਦੇ ਲੋਕਾਂ ਦੇ ਸਨਮੁਖ ਰੱਖਾਂਗੇ। ਅੱਜ ਪਹਿਲੀ ਫੇਰੀ ਹੈ, ਦੁਬਾਰਾ ਫੇਰ ਮੈਂ ਜਗਰਾਉਂ ਤੇ ਲੁਧਿਆਣਾ ਦੇ ਲੀਡਰ ਸਾਹਿਬਾਨਾਂ ਦਾ, ਕਾਂਗਰਸ ਦੇ ਜੁਝਾਰੂ ਵਰਕਰਾਂ ਦਾ ਮੈਂ ਧੰਨਵਾਦੀ ਹਾਂ ਤੇ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਪਹਿਲੀ ਫੇਰੀ ਸੀ, ਵੜਿੰਗ ਆ ਗਿਆ। ਮੈਨੂੰ ਲੋਕ ਕਹਿੰਦੇ ਮੇਰਾ ਪਿਛੋਕੜ ਪੁੱਛ ਲਓ। ਮੈਂ ਜਦੋਂ ਮੁਕਤਸਰ ਦਾ ਰਹਿਣ ਵਾਲਾ ਹਾਂ, ਮੇਰੀ ਵੋਟ ਮੁਕਤਸਰ 'ਚ ਹੈ, ਤੇ ਜਦੋਂ ਮੈਂ ਗਿੱਦੜਬਾਹਾ ਗਿਆ ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਆ ਗਿਆ ਗਿੱਦੜਬਾਹਾ, ਤੀਜੀ ਵਾਰੀ ਲਗਾਤਾਰ। ਕਿਉਂਕਿ ਤੁਸੀਂ ਲੋਕਾਂ ਦੇ ਨਾਲ ਜੁੜਾਵ ਰੱਖੋ, ਭਾਵੇਂ ਕਲਕੱਤੇ ਦੇ ਹੋਣ ਤੁਸੀਂ। ਫਿਰ ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜ਼ਿਆਦਾ ਜਾਣਦਾ ਹੈ। ਮੇਰਾ ਰਿਕਾਰਡ ਕੱਢ ਲਓ, ਟੈਲੀਫੋਨ ਰਿਕਾਰਡ, ਜਿੰਨੇ ਰਾਜੇ ਵੜਿੰਗ ਨੇ 5 ਦਿਨਾਂ 'ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ। ਜੇ ਬਿੱਟੂ ਦਾ ਵੀ ਰਿਕਾਰਡ ਕੱਢ ਲਓ, ਜੇ 5 ਸਾਲਾਂ 'ਚ ਚੱਕੇ ਹੋਣ ਤਾਂ ਮੈਂ ਇੱਥੋਂ ਚੁਣਾਵ ਹੀ ਨਹੀਂ ਲੜਦਾ। 5 ਸਾਲਾਂ 'ਚ 5 ਦਿਨਾਂ ਦਾ ਰਿਕਾਰਡ। ਮੈਂ ਤਾਕਤ ਮੇਰਾ ਸੁਨੇਹਾ ਦੇ ਦਿਓ ਜੋ ਖਾਸ ਕਰਕੇ ਭਗਵੰਤ ਮਾਨ ਜੀ ਨੂੰ ਤੇ ਬਿੱਟੂ ਜੀ ਨੂੰ। वो जिसके पाँव में ताकत वो चल के रहता है, वो जिसके पाँव में ताकत वो चल के रहता है, जमाना लाख गिराए वो संभल के रहता है। हो जिस चिराग में ताकत उजाला करने की, दुनिया लाख बुझाए वो जल के रहता है, वो जल के रहता है। Thank you, ਧੰਨਵਾਦ।
ਸਰ, ਇੱਕ ਮਿੰਟ ਲੈਣਾ। ਸਰ, ਇੱਕ ਉਮੀਦਵਾਰ ਹੋ ਔਰ ਐਲਾਨ ਹੋ ਚੁੱਕਾ ਹੈ।
ਕਿਆ ਸਵਾਲ ਕੀਤਾ ਮਹਾਰਾਜ, ਕੀ ਨਾਮ ਹੈ ਤੁਹਾਡਾ?
ਸੰਜੀਵ ਗੁਪਤਾ।
ਤੁਹਾਨੂੰ ਲੱਗਦਾ ਕਿਸੇ ਦਾ ਮੁਕਾਬਲਾ ਰਹੇਗਾ ਅੱਜ ਦੇ ਸ਼ੋਅ ਤੋਂ ਬਾਅਦ?
ਇਹਦਾ ਸਰ ਤੁਸੀਂ ਦੱਸਣਾ ਹੈ।
ਮੈਂ ਕੀ ਕਹਿ ਰਿਹਾ, ਤੁਹਾਨੂੰ ਲੱਗ ਰਿਹਾ ਹੈ?
ਹਾਂ।
ਤੁਹਾਡੇ ਅੱਜ ਮਾਰੇ ਪਹਿਲੇ ਛੱਕੇ ਤੋਂ ਬਾਅਦ ਤੁਹਾਡੇ ਭਰਾ Ravneet Bittu ਨੇ ਕਿਹਾ ਕਿ ਰਾਜਾ ਵੜਿੰਗ ਲੁਧਿਆਣੇ ਜ਼ਰੂਰ ਆ ਗਿਆ, ਪਰ ਉਹਨਾਂ ਦਾ ਪਿਛੋਕੜ ਦੱਸਦਾ ਕਿ ਇੱਥੇ ਆ ਕੇ ਉਹਨਾਂ ਨੂੰ ਘਰ ਵੀ ਨਹੀਂ ਮਿਲਣਾ, ਕਿਉਂਕਿ ਉਹ ਐਗਰੀਮੈਂਟ ਕਰਕੇ ਵੀ ਲੋਕਾਂ ਦੇ ਪੈਸੇ ਨਹੀਂ ਦਿੰਦੇ।
ਆ ਮੇਰਾ ਭਰਾ ਹੁਣ ਅੱਛਾ ਜੇ 10 ਸਾਲਾਂ ਬਾਅਦ ਯਾਦ ਕਿਉਂ ਆਇਆ ਕਿ ਰਾਜਾ ਵੜਿੰਗ ਐਗਰੀਮੈਂਟ ਕੇ ਭਰ ਕੇ ਪੈਸੇ ਨਹੀਂ ਦਿੰਦੇ? ਇਹਦੀ ਨਿਸ਼ਾਨੀ ਇਹ ਹੈ, ਸੁਣੋ, ਮੈਂ ਕਿਸੇ ਤੋਂ ਕੋਈ ਹੋ ਸਕਦਾ ਹੈ ਹੋਵੇ, ਤੀਜੀ ਵਾਰੀ ਰਾਜਾ ਵੜਿੰਗ ਗਿੱਦੜਬਾਹੇ ਤੋਂ ਜਿੱਤ ਗਿਆ, ਘਰ ਵੀ ਲਿਆ ਹੋਣਾ, ਐਗਰੀਮੈਂਟ ਵੀ ਕਿਸੇ ਨਾਲ ਕੀਤਾ ਹੋਣਾ। ਇਹ ਲੋਕਾਂ ਨੇ ਮੋਹਰ ਲਾਈ ਜਦੋਂ ਸਾਰਾ ਪੰਜਾਬ ਹਾਰ ਗਿਆ ਤੇ ਰਾਜਾ ਵੜਿੰਗ ਜਿੱਤਿਆ। ਕੋਈ ਨਾ ਕੋਈ ਤਾਂ ਰਾਜੇ ਵੜਿੰਗ 'ਚ ਖਾਸੀਅਤ ਹੋਊਗੀ ਮਿੱਤਰਾ। ਕਦੇ ਕਹਿੰਦਾ ਯਾਰ ਕੁਰਸੀਆਂ, ਰਾਜਾ ਛੁੱਟੀਆਂ ਕੱਟਣ ਆਇਆ ਹੈ, ਰਾਜਾ ਪੈਸੇ ਲੈਣ ਆਇਆ। ਇਹਦਾ ਮਤਲਬ 10 ਸਾਲਾਂ ਦਾ ਤੂੰ ਛੁੱਟੀਆਂ ਹੀ ਕੱਟੀ ਗਿਆ ਅਨੰਦਪੁਰ ਸਾਹਿਬ ਤੋਂ ਆ ਕੇ। ਸੋ ਮੈਨੂੰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮੈਂ ਬਿੱਟੂ ਜੀ ਬਾਰੇ ਕਿਸੇ ਨੂੰ ਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ। ਕਈ ਮੈਨੂੰ ਲੋਕ ਕਹਿੰਦੇ ਸੀ ਫਲਾਨਾ ਡਰ ਗਿਆ ਫਲਾਂ, ਮੈਂ ਕਿਹਾ ਪੋਲੀਟੀਕਲ ਬੰਦਿਆਂ ਨੂੰ ਤਲੀਮ ਤੇ ਤਹਿਜ਼ੀਬ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਮਿਆਰ ਤੋਂ ਗਿਰ ਗਿਰ ਕੇ ਸਵਾਲ ਨਹੀਂ ਕਰਨੇ ਚਾਹੀਦੇ। ਸੋ ਕੋਈ ਗੱਲ ਨਹੀਂ, ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭੱਜੂਗਾ ਜਾਂ ਮੁੜਨਾ ਨਹੀਂ, ਉਦੋਂ ਪੱਤਰਕਾਰ ਕਾਹਦੇ ਵਾਸਤੇ ਹੈ? ਤੁਸੀਂ ਇੱਥੇ ਵੀ ਇਹ ਹੋਇਆ ਐਗਰੀਮੈਂਟ ਕਿਸੇ ਨਾਲ ਫੱਟੇ ਚੱਕ ਦਿੰਦੇ ਹੋ ਤੁਸੀਂ, ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ।
ਬਿਲਕੁਲ ਜੀ, ਬਿਲਕੁਲ ਜੀ, ਜੀ
ਤੇ ਹੁਣੇ ਮੈਂ ਚੁਣਾਵ ਲੜਦਾ, ਕੋਈ ਨਾ ਕੋਈ ਚਿੱਠੀ ਕੱਢ ਹੀ ਦੇਊਗਾ ਵੀ ਰਾਜੇ ਦਾ ਫਲਾਣੇ ਨਾਲ ਐਗਰੀਮੈਂਟ ਸੀ, ਉਹਨੇ ਸਾਡਾ ਦਿੱਤਾ ਜੀ।
ਬਿਲਕੁਲ ਜੀ। ਅੱਜ ਤੁਸੀਂ ਵੀ ਨਾਨਕਸਰ ਮੱਥਾ ਟੇਕਿਆ, ਬਿੱਟੂ ਵੀ ਮੱਥਾ ਟੇਕ ਕੇ ਗਿਆ ਉੱਥੇ। ਨਾਲ ਹੀ ਉਹਨਾਂ ਨੇ ਇੰਦਰਾ ਗਾਂਧੀ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਸੀਗੇ, ਉਹਨਾਂ ਦੀ ਟੀ-ਸ਼ਰਟ ਦੇ ਫੋਟੋ ਲੱਗੀ ਹੋਈ ਪਾ ਕੇ ਮਾਂ ਤੁਝੇ ਸਲਾਮ ਦੇ ਨਾਅਰੇ ਲਾਉਂਦੇ ਆ।
ਮੈਂ ਕੁਝ ਨਹੀਂ ਕਹਿੰਦਾ। ਮੇਰੇ ਨਿਓ ਰਵਨੀਤ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਸਰਦਾਰ ਬੇਅੰਤ ਸਿੰਘ ਦਾ ਪੋਤਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਾਰਾ ਕੁਝ ਮਾਣਿਆ, ਉਹ ਮੈਨੂੰ ਕੁਝ ਸਵਾਲ ਨਾ ਕਰੇ, ਉਹ ਚੜ੍ਹਦੀ ਕਲਾ ਚ ਰਵੇ, ਉਹ ਜੋ ਕਹਿਣਾ ਉਹ ਕਵੇ।
ਸਰ ਮਰਹੂਮ ਮੁੱਖ ਮੰਤਰੀ ਸਰ।
ਸਰ, ਬਿੱਟੂ ਨੇ ਇੱਕ ਹੋਰ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਗਿਆ, ਉਸ ਤਰ੍ਹਾਂ
ਯਾਰ ਕੋਈ ਗੱਲ ਸਿੰਘ ਕਾਂਗਰਸ ਪਾਰਟੀ 'ਚ ਹੈ, ਗੁਰਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀ 'ਚ ਹੈ। ਮੈਂ ਹਰ ਵਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹੁੰਦਾ, ਜਿੰਨੇ ਜਾ ਰਹੇ, ਕਿ ਯਾਰ ਇਹ ਗੱਲ ਨਾ ਕਰੋ, ਜਿਸ ਪਾਰਟੀ ਨੇ ਜਿਸ ਥਾਲੀ 'ਚ ਖਾਧਾ ਉਹਦੇ ਛੇਦ ਨਾ ਕਰੋ। ਤੁਸੀਂ ਇਹ ਕਹੋ ਕਿ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ, ਸ਼ਾਇਦ ਉੱਥੇ ਸਾਡਾ ਫਿਊਚਰ ਜ਼ਿਆਦਾ ਵਧੀਆ ਹੋਵੇ, ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਜਾ ਰਹੇ ਹਾਂ।
ਮਤਲਬ ਇਹ ਸਾਰੇ
ਜਗਰਾਉਂ ਦੇ, ਅੱਜ ਜਗਰਾਉਂ ਦੇ 4 ਕੌਂਸਲਰ ਵੀ ਛੱਡ ਕੇ ਚਲੇ ਗਏ ਜੀ ਕਾਂਗਰਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ।
ਇੱਥੇ ਚਾਰ ਚਾਰ ਐਮਐਲਏ ਛੱਡ ਕੇ ਗਏ, ਤੂੰ ਕੌਂਸਲਰ।
ਤੁਸੀਂ ਜਗਰਾਉਂ ਤੁਹਾਡੀ ਫੇਰੀ ਹੈ ਜੀ ਅੱਜ।
ਉਹ ਤਾਂ ਕਹਿੰਦੇ ਮੇਰੇ ਆ ਜੀ।
ਦੇਖੋ,
ਉਹ ਕਹਿੰਦੇ ਜਿਹੜੇ ਪੁਰਾਣੇ ਕਾਂਗਰਸੀ ਹੈ, ਉਹ ਵੀ ਕਹਿੰਦਾ ਮੇਰੇ ਨਾਲ ਹੀ ਤੁਰਨਗੇ, ਕਹਿੰਦਾ ਇਹਨਾਂ ਨਾਲ ਕਿਸੇ ਨੇ ਨਹੀਂ ਤੁਰਨਾ, ਇਹ ਤਾਂ ਬਾਹਰੀ ਨੇ।
ਉਹ ਤਾਂ ਬਕਾਇਦਾ ਸਾਰੇ
ਚਲੋ ਕੋਈ ਗੱਲ ਨਹੀਂ, ਬਿੱਟੂ ਜੀ ਦੀ ਹਰ ਗੱਲ ਦਾ ਮੈਂ ਜਵਾਬ ਨਹੀਂ ਦੇਣਾ। ਨਵਾਂ ਕੋਈ ਤੁਹਾਡੇ ਕੋਲ ਸਵਾਲ ਹੈ ਤਾਂ
ਤੁਸੀਂ ਪੰਜਾਬ ਦੇ ਕਾਂਗਰਸ ਪ੍ਰਧਾਨ ਹੋ ਜੀ, ਤੁਹਾਡੀ ਸੀ ਹੁਣ ਲੁਧਿਆਣਾ ਚ ਉਮੀਦਵਾਰ ਵੀ ਬਣ ਗਏ ਹੋ, ਬਾਕੀ ਪੰਜਾਬ ਨੂੰ ਜਿਹੜੇ ਕਾਂਗਰਸੀ ਉਮੀਦਵਾਰ ਆ ਉਹਨਾਂ ਨਾਲ ਕਿਵੇਂ ਤੁਸੀਂ ਸਪੋਰਟ ਕਰੋਗੇ ਜੀ?
ਡੇਲੀ ਸਵੇਰ 5:30 ਵਜੇ ਉੱਠ ਕੇ ਸਾਰੇ ਉਮੀਦਵਾਰਾਂ ਨਾਲ ਗੱਲ ਕਰਨੀ ਔਰ ਇੱਥੇ ਹੀ ਨਹੀਂ ਗੱਲਾਂ, ਇੱਥੋਂ ਸਮਾਂ ਕੱਢ ਕੇ GSO ਸਾਹਿਬ ਬੈਠੇ ਆ, ਪ੍ਰੋਗਰਾਮ ਬਣਾਉਣਗੇ, ਸਾਰੀਆਂ ਸੀਟਾਂ ਤੇ ਜਾਊਂਗਾ।
ਜੀ। ਜੀ ਜੀ।
ਇਹ ਤਾਂ ਛੋਟਾ ਜਿਹਾ ਕੰਮ ਹੈ। 8, 9 ਇਹ ਨਹੀਂ ਕਹੂੰਗਾ, ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ 'ਚ ਹੋਏਗੀ ਔਰ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ। Thank you.
Thank you.